ਇੱਕ ਦੇਖੋ, ਮੌਜੂਦਾ M L A ਆ ਸਾਡੇ ਸਤਿਕਾਰਯੋਗ ਹੈ ਰਾਣਾ ਇੰਦਰ ਪ੍ਰਤਾਪ ਜੀ, ਮੌਜੂਦਾ M L A, ਉਹ ਆਪਣੀ ਇੰਟਰਵਿਊ ਕਰ ਰਹੇ ਆ ਪੱਤਰਕਾਰ ਗੱਲਬਾਤ ਕਰ ਰਹੇ ਆ ਉਹਨਾਂ ਨਾਲ, ਤੇ ਉਹਨਾਂ ਨੇ ਲਿਆ ਕੇ ਸਿੱਧਾ ਉਹਨਾਂ ਵੱਲ ਨੂੰ ਉਹ ਜੋਂਗਾ ਕਰ ਦਿੱਤਾ ਤੇ ਉਹਨੂੰ ਅਹ, ਬੰਦ ਕਰਨ ਨੂੰ ਕਹਿਣ ਤੇ ਸ- ਅੱਗੇ ਲੰਘਣ ਨੂੰ, ਤੇ ਉਹ ਬਹੁਤ ਗਲਤ ਸੀਗੀ।
ਜੀ, ਜੀ ਜੀ ਜੀ, ਜੀ, ਜੀ ਜੀ, ਜੀ, ਜੀ।
ਕਿਉਂਕਿ
ਸੋ ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਰਾਣਾ ਇੰਦਰ ਪ੍ਰਤਾਪ ਦੀ ਤਾਂ ਕੋਈ ਗਲਤੀ ਨਹੀਂ ਜੀ।
ਨਹੀਂ ਜੀ, ਮੇਰੇ ਹਿਸਾਬ ਨਾਲ ਰਾਣਾ ਇੰਦਰ ਪ੍ਰਤਾਪ ਉੱਥੇ ਬਿਲਕੁਲ ਸਹੀ ਸੀਗੇ, ਕਿਉਂਕਿ ਉਹ ਤੇ ਆਪਣੀ ਇੰਟਰਵਿਊ ਕਰ ਰਹੇ ਆ।
ਜੀ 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 ਬਿਲਕੁਲ।
ਜੇ ਪਾਣੀ ਦੇ ਵਿੱਚੋਂ ਅਸੀਂ ਲੈ ਕੇ ਆਏ ਆ ਜੋਂਗਾ, ਅਸੀਂ ਸੁੱਕੇ ਥਾਂ ਤੇ ਉੱਤਰ ਕੇ ਵੀ ਜਾ ਸਕਦੇ ਹਾਂ, ਕਿਉਂਕਿ ਸਾਰੀ ਸੰਗਤ ਉੱਥੇ ਅ, ਬੜੇ ਆਰਾਮ ਨਾਲ ਚੱਲ ਫਿਰ ਰਹੀ ਹੈ।
ਜੀ, ਜੀ। ਜੀ ਜੀ
ਕਿਉਂਕਿ ਜਿੱਥੇ ਚੱਲ ਫਿਰਨ ਦਾ ਸਮਾਂ ਹੁੰਦਾ ਜਾਂ ਟਾਈਮ ਹੁੰਦਾ ਆ, ਅ, ਜਗ੍ਹਾ ਹੁੰਦੀ ਆ, ਉੱਥੇ ਹੀ ਆਪਾਂ ਇੰਟਰਵਿਊ ਕਰ ਸਕਦੇ ਹਾਂ।
ਜੀ। ਜੀ, ਹਾਂ ਜੀ, ਬਿਲਕੁਲ।
ਉਹ ਵੀ ਤਾਂ ਪਾਣੀ ਤੋਂ ਬਾਹਰ ਹੀ ਇੰਟਰਵਿਊ ਕਰ ਰਹੇ ਸੀਗੇ, ਤੇ ਉਹ ਤੇ ਜਾਣਬੁੱਝ ਕੇ ਇੱਕ ਆਪਣੇ ਆਪ ਨੂੰ ਵੱਡਾ ਅ, ਦਿਖਾਉਣ ਦੀ ਉਹ ਇੱਕ ਸੀਗੀ, ਹੋਰ ਕੁਝ ਨਹੀਂ।
ਜੀ। ਸੋ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਅ, punjab ਦੇ ਵਿੱਚ, ਖਾਸ ਕਰ ਅ, ਸਾ- ਆਪਣੇ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ, ਕਿ ਲੋਕ ਡੁੱਬ ਰਹੇ ਨੇ, ਲੋਕ ਤੜਫ ਰਹੇ ਨੇ ਔਰ ਇਹ ਸਿਆਸੀ ਜਿਹੜਾ ਅ, ਸਿਆਸੀ ਲੋਕ ਜਿਹੜੇ ਨੇ।